ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਬਹੁਤ ਸਾਰੀਆਂ ਗੱਡੀਆਂ ਤੁਹਾਡੇ ਵਾਸਤੇ। ਤੁਸੀਂ ਦੇਖੋਗੇ ਤੁਹਾਡਾ ਮਨ ਖੁਸ਼ ਹੋ ਜਾਊਗਾ, ਕਿਉਂਕਿ ਰੇਟ ਤੁਹਾਨੂੰ ਬਹੁਤ ਵਧੀਆ ਮਿਲਣਗੇ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 78140 38764। ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੁਝ ਵੀ ਹੈ, ਕੋਠੀ ਹੈ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਆ, ਆਪਣੇ ਕੋਲੇ ਫੋਟੋਆਂ ਤੇ ਜਾਣਕਾਰੀ ਤੇ ਵੀਡੀਓ ਇੱਕ ਬਣਾ ਕੇ ਆਪਣੇ ਨੰਬਰ ਤੇ ਭੇਜ ਦਿਓ, WhatsApp number ਤੇ। ਤੇ ਹੁਣ ਆਪਾਂ ਪਹਿਲੀ ਗੱਡੀ ਲੈ ਕੇ ਪਹੁੰਚੇ ਸਵਿਫਟ ਡਿਜ਼ਾਇਰ VDI। Model ਦੀ ਗੱਲ ਕਰੀਏ 13 ਮਾਡਲ ਲਾਸਟ ਮਿਲੂ ਆਪਾਂ ਨੂੰ ਆਹ ਗੱਡੀ। 360 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਡੱਬ ਵਾਲੀ ਗੱਡੀ ਖੜੀ ਹੈ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਸੈਕਿੰਡ ਓਨਰ ਗੱਡੀ ਹੈ। ਰੰਗ ਗੱਡੀ ਦਾ ਬਹੁਤ ਵਧੀਆ ਪਿਆ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਮਾਲਕ ਨੇ ਫੋਟੋਆਂ ਵਧੀਆ ਆਪਣੇ ਕੋਲੇ ਖਿੱਚ ਕੇ ਇਹਨਾਂ ਨੇ ਭੇਜੀਆਂ। ਜੇ ਆਪਾਂ ਅੰਦਰੋਂ ਦੇਖੀਏ, ਅੰਦਰੋਂ ਵੀ ਸਾਰਾ ਕੁਝ ਵਧੀਆ, ਮੈਟਿੰਗ ਮੂਟਿੰਗ ਵਧੀਆ ਪਈ ਆ। ਬਾਕੀ ਤੁਹਾਡੇ ਸਾਹਮਣੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਨੰਬਰ ਜਿਨ੍ਹਾਂ ਦੀ ਗੱਡੀ ਆ 9812283373। ਹੁਣ ਤੁਸੀਂ ਦੇਖੋ ਇੱਕ ਸਿਆਜ਼ ਗੱਡੀ ZDI plus top model ਆ, ਇੰਜਣ ਗੇਅਰ ਵੱਲੋਂ ਪੂਰੀ ਜਮਾ ਸਾਫ ਸੁਥਰੀ ਗੱਡੀ ਆ, ਬਹੁਤ ਵਧੀਆ ਜੀ। ਮਾਡਲ ਦੀ ਗੱਲ ਕਰੀਏ 2016 ਮਾਡਲ ਗੱਡੀ ਹੈ, 16 ਮਾਡਲ ਹੈ, ਫਾਸਟ ਓਨਰ ਹੈ ਤੇ ਟੌਪ ਮਾਡਲ ਹੈ। ਬਾਕੀ ਤੁਹਾਡੇ ਸਾਹਮਣੇ ਹੈ ਤੇ ਪੁਸ਼ ਬਟਨ ਗੱਡੀ ਸਟਾਰਟ ਹੈ ਜੀ। ਰੇਟ ਦੀ ਆਪਾਂ ਗੱਲ ਕਰੀਏ 4,45,000 ਰੁਪਿਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ। ਲੁਧਿਆਣਾ ਮਾਲਕ ਦਾ ਏਰੀਆ, NOC ਮਿਲ ਜੂਗੀ, ਨਵੇਂ ਟਾਇਰ ਨੇ, ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਪਸੰਦ ਆਵੇ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। 16 ਮਾਡਲ ਹੈ, ਲੁਧਿਆਣੇ ਖੜੀ ਹੈ। ਬਾਕੀ ਮਾਲਕ ਕਹਿੰਦੇ ਆ ਵੀ ਗੱਡੀ 'ਚ ਕੋਈ ਕਮੀ ਹੋਵੇ ਤਾਂ ਚਾਹੇ ਨਾ ਖਰੀਦਿਓ। ਬਾਕੀ ਮਾਲਕ ਕਹਿੰਦੇ ਆ ਵੀ ਜਦੋਂ ਕੋਈ ਵੀ ਬੰਦਾ ਗੱਡੀ ਦੇਖਣ ਆਊਗਾ ਤੇ ਗੱਡੀ ਜਦੋਂ ਦੇਖੂਗਾ ਤਾਂ ਦਿਲ ਨੂੰ ਲੱਗ ਜੂਗੀ, ਇੰਨੀ ਸਾਫ਼ ਪਈ ਆ। ਨੰਬਰ 86998 50161। ਨੰਬਰ ਤੀਸਰੇ ਤੇ ਸਵਿਫਟ VDI 2009 model, 1,65,000 ਰੁਪਇਆ ਡਿਮਾਂਡ, ਸਿੱਧਵਾ ਵੇਟ ਇਹਨਾਂ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਗੱਡੀ 'ਚ ਕੋਈ ਕਮੀ ਨਹੀਂ। ਗੱਡੀ ਤੁਸੀਂ ਦੇਖੋ ਚਾਰੇ ਪਾਸੋਂ, ਮਾਲਕ ਨੇ ਚੰਗੀਆਂ ਫੋਟੋਆਂ ਆਪਣੇ ਕੋਲ ਖਿੱਚ ਕੇ ਭੇਜੀਆਂ। 9 ਮਾਡਲ ਆ, ਅੰਦਰੋਂ ਗੱਲ ਕਰੀਏ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ। ਬਾਕੀ ਚਾਰੇ ਪਾਸੋਂ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਮਾਲਕ ਦੇ ਘਰ ਦੀ ਗੱਡੀ ਆ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਆ, ਤੁਹਾਡੀ ਇੱਛਾ ਜੀ ਕਿ ਮਰਜ਼ੀ ਚੈੱਕ ਕਰ ਲਓ। ਤੁਹਾਡੇ ਸਾਹਮਣੇ ਗੱਡੀ ਆ, 1.65 ਡਿਮਾਂਡ ਆ, ਬਾਕੀ ਹੋ ਜਾਊਗਾ। ਨੰਬਰ ਮਾਲਕ ਦਾ 90561 ਤੇ 79917। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ, ਮਾਲਕ ਨਾਲ ਡਾਇਰੈਕਟ ਤੁਹਾਡੀ ਗੱਲ ਹੋਵੇਗੀ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ, ਲਾਈਕ ਲਾਜ਼ਮੀ ਮਾਰ ਦਿਓ। ਹੁਣ ਤੁਸੀਂ ਦੇਖੋ ਜੀ, ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ, ਮਾਲਕ ਨੇ ਭੇਜੀ ਆਪਣੇ ਕੋਲੇ ਗੱਡੀ, ਟੋਯੋਟਾ ਦੀ ਕਰੋਲਾ ਗੱਡੀ ਹੈ ਜੀ, LTS petrol plus CNG, 2009 model ਗੱਡੀ ਹੈ, ਮਲੋਟ ਖੜੀ ਹੈ। ਜਾ ਕੇ ਕਿਸੇ ਨੇ ਦੇਖਣੇ ਮਲੋਟ ਜਾ ਕੇ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਹੈ ਜੀ ਤੇ NOC ਮਿਲ ਜੂਗੀ। ਨੰਬਰ ਗੱਡੀ ਦਿੱਲੀ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਰੇਟ 1.40 ਇੱਕ ਵਾਰੀ ਮਾਲਕ ਨੇ ਕਿਹਾ, ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਗੱਡੀ ਵਧੀਆ, ਨੁਕਸ ਕੋਈ ਨਹੀਂ ਹੈਗਾ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਚਲਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਗੋਲਡਨ ਕਲਰ 'ਚ ਗੱਡੀ ਹੈ, ਮਲੋਟ ਖੜੀ ਹੈ, ਮਲੋਟ ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ ਗੱਡੀ। ਬਾਕੀ ਮਾਲਕ ਨੇ ਕਿਹਾ ਇੰਟੀਰੀਅਰ ਵਗੈਰਾ ਦੇਖੋ ਜੀ ਤੁਸੀਂ ਤੇ ਸਾਰਾ ਕੁਝ ਵਧੀਆ ਹੈਗਾ। ਤੇ ਮਾਲਕ ਕਹਿੰਦੇ ਆ ਪੂਰੀ ਤਸੱਲੀ ਆਪਦੀ ਕਰ ਸਕਦੇ ਹੋ, ਆ ਕੇ ਚਲਾ ਕੇ ਦੇਖ ਸਕਦੇ ਹੋ ਤੇ ਕਿ ਮਰਜ਼ੀ ਚੈੱਕ ਕਰ ਲਓ, ਟਰਾਈ ਲੈ ਲਿਓ, ਸਟਾਰਟ ਕਰਕੇ ਦੇਖ ਲਓ, ਇੰਜਨ ਗੇਅਰ ਦੇਖ ਲਿਓ। ਬਾਕੀ ਅੰਦਰੋਂ ਤੁਸੀਂ ਦੇਖੋ ਜੀ, ਸੀਟ ਕਵਰ ਬਹੁਤ ਚੰਗੇ ਆਪਾਂ ਨੂੰ ਮਿਲ ਜਾਣਗੇ। ਤੇ ਮਲੋਟ ਖੜੀ ਆ ਜੀ ਮਾਲਕ ਦੇ ਘਰੇ ਤੇ 1.40 ਡਿਮਾਂਡ ਆ, 1.40 ਦੇ ਵਿੱਚੋਂ ਮਾਲਕ ਕਹਿੰਦੇ ਆ ਰੇਟ ਕਰ ਲਾਂਗੇ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 7888509988 ਨੰਬਰ ਤੇ ਗੱਲ ਕਰ ਲਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਆ, ਕੋਈ ਗੱਡੀ ਖਰੀਦਣ ਦਾ ਜੇ ਹੈਗਾ ਚਾਹਵਾਨ। ਤੇ ਆਪਾਂ ਗੱਲ ਕਰ ਰਹੇ ਹਾਂ ਜੀ ਵੀਡੀਓ ਦੀ, ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ। ਪਹਿਲਾਂ ਤਾਂ ਜਿੰਨੇ ਦੇਖ ਰਹੇ ਹੋ ਜੀ, ਪਹਿਲੀ ਵਾਰ ਤੁਸੀਂ ਪਹੁੰਚੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਸਬਸਕ੍ਰਾਈਬ ਵੀਡੀਓ ਨੂੰ ਲਾਜ਼ਮੀ ਕਰ ਦਿਓ ਜੀ। ਤੁਹਾਡੇ ਛੋਟੇ ਭਰਾ ਦਾ ਚੈਨਲ ਆ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਰਿਹਾ ਕਰੋ ਜੀ। ਲਾਈਕ ਕਰ ਦਿਓ, ਨੀਚੇ ਲਾਈਕ ਦਾ ਬਟਨ ਹੈ, ਕੋਈ ਆਪਣਾ ਪੈਸਾ ਨਹੀਂ ਲੱਗਦਾ ਲਾਈਕ ਕਰਨ 'ਚ, ਕਰ ਦਿਆ ਕਰੋ ਜੀ। ਤੇ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੁਝ ਹੈਗਾ ਜੀ ਵੇਚਣ ਵਾਸਤੇ, ਚਾਹੇ ਗੱਡੀ ਆ, ਮੋਟਰਸਾਈਕਲ ਆ, ਕੋਠੀ ਆ, ਘਰ ਆ, ਮਕਾਨ ਆ, ਕੁਝ ਵੀ ਆ ਚਾਹੇ, ਬਸ ਆਪਣੇ ਕੋਲੇ ਇੱਕ ਤਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਤੁਸੀਂ, ਇੱਕ ਪੂਰੀ ਜਾਣਕਾਰੀ ਤੇ ਇੱਕ ਆਪਣੇ ਕੋਲੇ 5 ਤੋਂ 7 ਫੋਟੋਆਂ, ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ ਆਪਣੇ WhatsApp number ਤੇ। WhatsApp number ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਹੈ ਜੀ ਆਪਣਾ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰ ਦਾਂਗੇ। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਤੇ ਜਲਦੀ ਤੋਂ ਜਲਦੀ ਤੁਹਾਡੀ ਐਡ ਲੱਗ ਜਾਊਗੀ। ਤੇ ਆਪਣਾ ਕੋਈ ਕਮਿਸ਼ਨ ਵਗੈਰਾ ਨਹੀਂ ਹੁੰਦਾ ਜੀ, ਠੀਕ ਹੈ ਜੀ, ਐਡ ਕਰਾਈ ਦਾ। ਤੇ ਜਿੰਨੀ ਜਾਣਕਾਰੀ ਆਪਾਂ ਦਿੰਨੇ ਆ ਤੇ ਜਿੰਨੀਆਂ ਮਸ਼ੀਨਰੀਆਂ ਆਪਾਂ ਤੁਹਾਨੂੰ ਦਿਖਾਉਂਦੇ ਆ, ਸਾਰੀਆਂ ਮਸ਼ੀਨਰੀਆਂ ਮਾਲਕਾਂ ਦੇ ਘਰੇ ਖੜੀਆਂ ਹੁੰਦੀਆਂ ਜੀ। ਤੇ ਜਿਹੜੀ ਜਾਣਕਾਰੀ ਮਾਲਕ ਆਪਾਂ ਨੂੰ ਦੱਸਦੇ ਆ, ਜਿੰਨੀ ਵੀ ਜਾਣਕਾਰੀ ਆਪਾਂ ਤੁਹਾਨੂੰ ਦੱਸਦੇ ਆ, ਆਪਣੇ ਕੋਲੇ ਸਾਰੀ ਮਾਲਕ ਦੁਆਰਾ ਆਈ ਹੁੰਦੀ ਹੈ ਜੀ। ਜਿਵੇਂ ਰੇਟ, ਮਾਡਲ, ਕੰਡੀਸ਼ਨ ਵਗੈਰਾ ਜੋ ਵੀ ਕੁਝ ਮਾਲਕ ਦੱਸਦੇ ਕਿੰਨੀ ਚੱਲੀ ਹੋਈ ਹੈ, ਉਹੀ ਚੀਜ਼ ਆਪਾਂ ਤੁਹਾਨੂੰ ਦੱਸਦੇ ਹਾਂ ਜੀ।
ਤੇ ਹੁਣ ਆਪਾਂ ਸਵਿਫਟ ਗੱਡੀ ਦੀ ਗੱਲ ਕਰਾਂਗੇ ਬਾਈ। ਆਪਣੇ ਕੋਲੇ ਸਵਿਫਟ VDI ਗੱਡੀ ਪਹੁੰਚੀ ਆ, 2010 ਮਾਡਲ ਆ, 1,60,000 ਰੁਪਿਆ ਇਸ ਗੱਡੀ ਦੀ ਮੰਗ ਮਾਲਕ ਨੇ ਲਾਈ ਹੈ। ਤੇ ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰਾਂਗੇ, 1.60 ਇੱਕ ਵਾਰੀ ਡਿਮਾਂਡ ਆ, ਲੈਸ ਵੈਸ ਮੌਕੇ ਤੇ ਹੋ ਜਾਊਗਾ। ਗੱਡੀ ਦੀ ਗੱਲ ਕਰੀਏ, ਲੋਕੇਸ਼ਨ ਦੀ ਗੱਲ ਕਰੀਏ ਤਾਂ ਗੱਡੀ ਇੱਕ ਨੰਬਰ ਹੈ ਤੇ ਲੋਕੇਸ਼ਨ ਹੈ ਜੀ ਜੀਰਾ, ਜੀਰੇ ਏਰੀਆ 'ਚ ਗੱਡੀ ਤੁਹਾਨੂੰ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ ਜੀ, ਚਾਰੇ ਪਾਸੋਂ ਦੇਖੋ ਤੁਸੀਂ, ਗੱਡੀ ਬਹੁਤ ਵਧੀਆ ਜੀਰੇ ਖੜੀ ਹੈ, ਨਵੇਂ ਟਾਇਰਾਂ 'ਚ ਹੈ, ਟਾਇਰ ਵਧੀਆ ਨੇ। 1.60 ਬਾਕੀ ਰੇਟ ਮੰਗਿਆ ਇੱਕ ਵਾਰੀ ਮਾਲਕ ਨੇ, ਬਾਕੀ ਕਹਿੰਦੇ ਆ ਉੱਪਰ ਨੀਚੇ ਕਰ ਲਾਂਗੇ ਬਹਿ ਕੇ, ਕਿਸੇ ਨੂੰ ਪਸੰਦ ਆਉਂਦੀ ਹੈ। ਬਾਕੀ ਤੁਸੀਂ ਪਹਿਲਾਂ ਅੰਦਰੋਂ ਚੈੱਕ ਕਰ ਲਿਓ, ਜਾ ਕੇ ਗੱਡੀ ਨੂੰ ਦੇਖ ਲਿਓ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਵਧੀਆ ਗੱਡੀ ਹੈ ਜੀ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰ ਸਕਦੇ ਹੋ। ਜੀਰੇ ਗੱਡੀ ਖੜੀ ਆ, 1.60 ਮੰਗ ਹੈ ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ 8360513414, ਗੱਲ ਆਪੇ ਕਰ ਲਿਓ ਜਿਹਨੇ ਵੀ ਗੱਡੀ ਖਰੀਦਣੀ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਮਾਰੂਤੀ 800 ਗੱਡੀ ਇੱਕ ਮਾਲਕ ਨੇ ਭੇਜੀ ਆ। ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਦਾ, ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਰਹਿੰਦੇ ਆ, NRI ਮਾਲਕ ਦੀ ਗੱਡੀ ਹੈ, 2009 ਮਾਡਲ ਹੈ ਗੱਡੀ ਤੇ ਗੱਡੀ ਕੁੱਲ 60,000 ਚੱਲੀ ਹੋਈ ਹੈ, ਨਵੇਂ ਟਾਇਰ ਨੇ, ਟਾਇਰਾਂ 'ਚ ਅਲਾਈ ਲੱਗੇ ਹੋਏ ਆ। ਫਤਿਹਗੜ੍ਹ ਸਾਹਿਬ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਗੱਡੀ ਬਹੁਤ ਵਧੀਆ ਜੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਦੇਖਣੀ ਹੈ, ਟਰਾਈ ਲੈਣੀ ਹੈ, ਤੁਸੀਂ ਆਪੇ ਲੈ ਸਕਦੇ ਹੋ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ, 70,000 ਰੁਪਇਆ ਮੰਗਿਆ ਮਾਲਕ ਨੇ, ਬਾਕੀ ਮਾਲਕ ਕਹਿੰਦੇ ਆ ਉੱਪਰ ਨੀਚੇ ਕਰ ਲਾਂਗੇ। ਗੱਡੀ ਮਾਲਕ ਦੇ ਘਰੇ ਫਤਿਹਗੜ੍ਹ ਸਾਹਿਬ ਖੜੀ ਹੈ ਤੇ ਜਿਹੜੇ ਮਾਲਕ ਨੇ ਉਹਨਾਂ ਦੀ ਫੈਮਿਲੀ ਇੱਥੇ ਹੈ ਜੀ, ਤੇ ਕੋਈ ਗੱਲ ਕਰਨੀ ਹੈ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਨਾਲ ਤੁਹਾਡੀ ਗੱਲ ਹੋ ਜੂਗੀ। ਨੰਬਰ ਉਹਨਾਂ ਨੇ ਦਿੱਤਾ 77430 65360, ਗੱਲ ਤੁਸੀਂ ਕਰ ਲਿਓ। ਹੁਣ ਆਪਾਂ ਇੱਕ alto ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ, alto LX 2005 model ਗੱਡੀ ਆ ਜੀ, 46,000 ਰੁਪਏ ਡਿਮਾਂਡ ਆ, ਲੈਸ ਬੈਸ ਹੋਊਗਾ। ਸਿਰਸਾ ਮਾਲਕ ਦਾ ਏਰੀਆ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਸੀਟ ਕਵਰ ਵਗੈਰਾ ਚੜੇ ਹੋਏ ਨੇ, ਗੱਡੀ ਵਧੀਆ। ਬਾਕੀ ਤੁਹਾਡੇ ਸਾਹਮਣੇ ਜੀ ਫੋਟੋਆਂ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ। ਤੇ ਗੱਡੀਆਂ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ 'ਚੋਂ, ਕੁਝ ਵੀ ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਭੇਜਣ ਵਾਸਤੇ ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ 78140 38764। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਚਾਹੀਦੀ ਹੈ ਦੱਸੋ ਮੈਨੂੰ ਕਮੈਂਟ ਕਰਕੇ ਲਾਜ਼ਮੀ, ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਵਾਂਗੇ।